ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਵਪਾਰ ਦਾ ਕੰਮ ਆ ਦੋਸਤੋ ਵੀਰ ਹੁਣਾਂ ਦਾ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਵੀਡੀਓ ਆਪਣੀ ਪਹਿਲੀ ਆ ਦੋਸਤੋ ਇਸ ਘਰੋਂ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ ਤੇ ਅੱਜ ਦੋ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾ ਦਾਂਗੇ। ਇੱਕ ਝੋਟੀ ਦੋਸਤੋ ਸੂਣ ਵਾਲੀ ਆ ਤੇ ਇੱਕ ਸੂਈ ਸਵਾਈ ਆ। ਸੋ ਦੋ ਝੋਟੀਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ ਤੇ ਜਿਹੜੀ ਸੂਈ ਆ ਦੋਸਤੋ ਕਿੰਨੇ ਮਿਲਕ ਤੇ ਚੱਲ ਰਹੀ ਆ ਤੇ ਜਿਹੜੀ ਅੱਗੇ ਸੂਣ ਵਾਲੀ ਆ ਕਿੰਨੇ ਕੁ ਦਿਨ ਹਜੇ ਬਾਕੀ ਆ, ਕੀ ਮੁੱਲ ਪੜਤਾ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ, ਪੂਰੀ ਇਨਫੋਰਮੇਸ਼ਨ ਆ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਅੱਜ ਤਰੀਕ 31 ਮਈ ਆ ਦੋਸਤੋ, ਸਮਾਂ ਕੋਈ ਮਾਰਨਿੰਗ 10:30 ਵਜੇ ਦਾ। ਡਿਟੇਲ ਆਪਾਂ ਲੈ ਲੈਂਦੇ ਆ ਵੀਰ ਅਮਰਤ ਤੋਂ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ। ਸਭ ਤੋਂ ਪਹਿਲਾਂ ਬਾਈ ਅਮਰਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਜੀ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂਜੀ।
ਅੱਛਾ ਅਮਰਤ ਭਾਈ, ਜਿਹੜੇ ਵੀਰਾਂ ਦੇ ਘਰੋਂ ਆਪਾਂ ਅੱਜ ਵੀਡੀਓ ਪਾ ਰਹੇ ਆ, ਪਸ਼ੂ ਵਪਾਰ ਦਾ ਕੰਮ ਹੀ ਉਹਨਾਂ ਦਾ?
ਵੀਰੇ ਇਹਨਾਂ ਦਾ ਪੁਰਾਣਾ ਹੀ ਕੰਮ ਆ ਅੱਜ ਦਾ, 8 ਸਾਲ 10 ਸਾਲ ਹੋ ਗਏ ਕਰਦੇ ਨੂੰ ਵੀਰ ਨੂੰ।
ਆ ਠੀਕ ਹੈ ਜੀ,
ਹਾਂਜੀ ਹਾਂਜੀ, ਤੇ ਆਂਦੇ ਵੀਡੀਓ ਪਾਉਣ ਨੂੰ ਆਪਾਂ ਤੇ ਤੁਹਾਨੂੰ ਪਤਾ ਵੀਰ ਨੂੰ ਕੰਮ ਹੀ ਥੋੜਾ ਜਿਹਾ ਉਧਰ ਚਲ ਗਿਆ, ਮੈਂ ਉਹਨਾਂ ਹੀ ਬੋਲਣਾ ਹੈ।
ਠੀਕ ਹੈ ਜੀ। ਹਾਂ ਹਾਂ, ਠੀਕ ਹੈ ਜੀ। ਮਤਲਬ ਕਿ ਸ਼ੌਪ ਸ਼ੂਪ ਦੁਕਾਨ ਵੀ ਹੈਗੀ ਆ, ਉਹ ਫਿਰ ਦੁਕਾਨ ਦੇ ਉੱਪਰ ਸਨ, ਡਿਊਟੀ ਤੁਹਾਡੀ ਲਾ ਦਿੱਤੀ, ਪੂਰੀ ਜਾਣਕਾਰੀ ਦੇ ਦਿਓ।
ਹਾਂਜੀ ਹਾਂਜੀ ਹਾਂਜੀ, ਕਰਿਆਨੇ ਦੀ ਦੁਕਾਨ। ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਲਓ ਜਰੂਰ ਜੀ, ਵਧੀਆ ਗੱਲ ਆ।
ਹਾਂਜੀ, ਇਹ ਨੀਲੀ ਦੀ ਝੋਟੀ ਵੀਰੇ, ਦੂਜਾ ਸੂਆ ਵਾ।
ਹੂੰ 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 ਲਓ ਦੋਸਤੋ, ਸ਼ੁਰੂਆਤ ਇਸੇ ਝੋਟੀ ਤੋਂ ਕਰਾਂਗੇ।
ਹਾਂ।
ਬਾਕੀ ਪੱਖ ਪੁੱਖ ਵੇਖੋ ਤੁਸੀਂ, ਠੀਕ ਆ ਜੀ, ਬਹੁਤ ਸੋਹਣਾ ਹੈ, ਰੰਗ ਢੰਗ ਬਹੁਤ ਵਧੀਆ, ਬਾਕੀ ਕੱਦ ਕੁੱਦ ਬਹੁਤ ਜ਼ਿਆਦਾ ਸੋਹਣਾ, ਸਿੰਗਲ ਹੱਡੀ ਦੇ ਵਿੱਚ ਚੌੜਾ ਪਿੱਠ ਪੂਰਾ।
ਹਾਂਜੀ ਹਾਂਜੀ ਹਾਂਜੀ।
ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਹਾਨੂੰ ਇਸ ਝੋਟੀ ਦਾ ਦਿਖਾ ਦਈਏ।
ਚਮੜੀ ਬਹੁਤ ਸਲਿਮ ਦੀ ਹੈ, ਪਤਲੀ ਚਮੜੀ ਦੀ ਆ, ਉਹੋ ਜਿਹੀ ਮੋਟੇ ਦੀ ਨਹੀਂ। ਹਾਂ, ਕਾਗਜ਼ ਵਰਗੀ ਚਮੜੀ ਆ।
ਬਿਲਕੁਲ ਪਤਲੀ ਚਮੜੀ।
ਹਾਂਜੀ
ਅੱਛਾ ਅਮਰਤ, ਇਹ ਸੂਆ ਕਿੰਨਵਾਂ ਦੱਸਿਆ ਜੇ?
ਵੀਰੇ, ਦੂਜਾ, ਛੇ ਦੰਦ ਦਾ ਮੂੰਹ, ਛੇਗੀ ਦੀਆਂ ਕੰਨੀਆਂ ਤੋੜੀਆਂ ਏ।
ਮੂੰਹੋਂ ਛੇ ਆ। ਠੀਕ ਹੈ ਜੀ।
ਹਾਂਜੀ,
ਲਓ ਮੂੰਹੋਂ ਛੇ ਦੰਦ ਝੋਟੀ ਆ ਦੋਸਤੋ, ਠੀਕ ਹੈ ਜੀ।
ਹਫਤਾ ਰਹਿੰਦਾ ਜੇ ਸੂਣ ਚ।
ਤੇ ਕਰੈਕਟਰ ਮਾਰਕਿੰਗ ਜਿਹੜੀ ਆ ਤੁਸੀਂ ਵੇਖ ਲਓ ਝੋਟੀ ਦੀ, ਕੱਦ ਉੱਚਾ ਹੈ, ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂ
ਫੇਸ ਕੁਆਲਿਟੀ ਮੈਂ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਦਿਖਾ ਦੇਣਾ, ਸਿੰਗਾਂ ਸੁੰਗਾਂ ਦੀ ਬਿਲਕੁਲ ਬੱਲਾ ਮੱਥਾ, ਬੱਗੀ ਨਾਸ ਤੇ ਚਾਰੇ ਖੁਰ ਧੋਤੇ ਆ, ਠੀਕ ਆ। ਤੇ ਅਮਰਤ, ਕੋਈ ਪਹਿਲੇ ਸੂਬੇ ਦਾ ਕੋਈ ਦੁੱਧ ਰਿਕਾਰਡ ਆ?
ਵੀਰੇ, 12-13 ਕਿਲੋ ਚ ਆਇਆ ਪਹਿਲਣ ਨੇ।
ਨਹੀਂ ਹੈ, ਮਤਲਬ ਘਰ ਦੀ ਝੋਟੀ ਆ, ਪਿੱਛੋਂ ਜਿੱਥੋਂ ਆਈ ਆ?
ਨਹੀਂ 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 ਵੀਰੇ, ਜਿੱਥੋਂ ਆਪਾਂ ਇਹਨਾਂ ਲਿਆਂਦੀ ਵੀਰ ਹੋਣਾ, ਉਹਨਾਂ ਘਰ ਵਾਲਿਆਂ ਨੇ ਆਖਿਆ ਵਾ।
ਠੀਕ ਆ ਵੀ 12 ਕੁ ਲੀਟਰ ਦੀ।
ਹਾਂਜੀ ਹਾਂਜੀ, 12-13 ਕਿਲੋ ਚ ਆਇਆ, 12-13 ਕਿਲੋ ਐਰਕੀ ਦਊਗੀ।
ਠੀਕ ਆ ਜੀ,
ਗਾੜੀ ਦੁੱਧ ਸੇਵਾ ਦਾ ਹੁਣ ਤੇ ਭਰਿਆ ਭਾਂਡਾ ਵੀਰ ਜੀ।
ਬਿਲਕੁਲ।
ਹਾਂਜੀ
ਲਓ ਵੀ ਇੱਕ ਵਾਰੀ ਦੋਸਤੋ ਝੋਟੀ ਵੇਖ ਕੇ ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਬੰਤਰ ਬੁੰਤਰ ਆ, ਰਾਜੀ ਆ।
ਹਾਂਜੀ
ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਤੁਹਾਨੂੰ ਜਦੋਂ ਆਪਾਂ ਤੋੜ ਕੇ ਦਿਖਾਈ ਬਥੇਰੇ ਸਮਝ ਆਊਗੀ।
ਹਾਂਜੀ
ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਥਣ ਦੇਵੇ ਤੋਂ ਦਿਖਾ ਦਿੰਦੇ ਆ ਨੇੜੇ ਤੋਂ, ਆ ਦੇਖੋ ਜੀ, ਠੀਕ ਆ।
ਵੀਰੇ, ਕੱਚੀ ਕੱਚੀ ਝੋਟੀ ਬਹੁਤ ਚੰਗੀ ਆ।
ਖੁੱਲੇ ਡੁੱਲੇ ਅਮਰਤ ਦਿਨਾਂ ਦੀ ਗੱਲ ਕਰੀਏ 8-10 ਵਜੇ ਲੈ ਜੂ।
8 ਦਿਨ ਤੇ ਵੀਰੇ ਆਰਾਮ ਨਾਲ ਹੀ ਖੜੂਗੀ ਝੋਟੀ।
ਲਓ ਜੀ 8-10 ਕੁ ਦਿਨ ਦੋਸਤੋ ਕਹਿਣ ਮੁਤਾਬਕ ਆ ਵੀਰ ਦੇ ਵੀ 8-10 ਕੁ ਦਿਨ ਲੈ ਜੂ ਆਰਾਮ ਨਾਲ।
ਹਾਂਜੀ ਹਾਂਜੀ
ਬਾਕੀ ਸਫਾਈਆਂ ਸਫੂਈਆਂ ਪੂਰੀਆਂ ਨੇ ਕਰਮਾਂ ਵਾਲੀ ਨੂੰ ਲੱਗੀਆਂ, ਬਹੁਤ ਖੂਬਸੂਰਤ ਥਣ, ਮੁੱਠੀ ਥਣ ਤੇ ਸੋਹਣੇ ਪਿੱਠ ਪੁੜੇ ਦੇ ਵਿੱਚ ਆ।
ਹਾਂਜੀ ਹਾਂਜੀ ਹਾਂਜੀ,
ਤੋੜ ਕੇ ਇੱਕ ਵਾਰੀ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾਉਣੇ ਆ ਪਸ਼ੂ ਨੂੰ। 10 ਕੁ ਦਿਨ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ ਵੀ 10 ਕੁ ਦਿਨ ਹਜੇ ਕੱਢਦੀ ਆ।
ਬਹੁਤ ਚੰਗੀ ਕੱਟੀ ਵੀਰੇ, ਕੱਦ ਕੁੱਦ ਵਾਲੀ ਆ, ਤੈਨੂੰ ਪਤਾ।
ਠੀਕ ਹੈ। ਹਾਂ, ਸੋ ਕੱਦ ਸੋਹਣਾ ਦੋਸਤੋ, ਵਜਨ ਸੋਹਣਾ ਝੋਟੀ ਦਾ ਤੇ ਹੈ ਵੀ ਚਲੋ ਨਵੀਂ ਆ ਬਿਲਕੁਲ।
ਹਾਂਜੀ
ਦੂਜਾ ਸੂਆ ਜਿੱਦਾਂ ਕਿ ਦੱਸਿਆ ਤੁਹਾਨੂੰ।
ਹਾਂਜੀ
ਸੋ ਬਾਕੀ ਤਿੱਪਣ ਨੂੰ ਕੋਈ ਭਾਰ ਪਿੱਛੇ ਦੀ ਕੋਈ ਪੂਰੀ ਤਸੱਲੀ।
ਵੀਰੇ, ਫੁੱਲ ਗਰੰਟੀ ਆਪਣੀ, ਆਪਾਂ ਮਾਲ ਇੱਕ ਦੂਜੇ ਤੋਂ ਲਿਆ ਦਿਆ ਵਾ, ਏਡੀ ਗੱਲ ਨਹੀਂ, ਇਹ ਬੰਦੇ ਗਰੰਟੀ ਵਾਲੇ, ਜਿੰਨਾ ਮਾਲ ਸੁਥਰਾ ਲਿਆ ਕੇ ਵੇਚਦੇ, ਮੱਝਾਂ ਹੀ ਆਉਂਦੀਆਂ ਇਹਨਾਂ ਕੋਲ।
ਠੀਕ ਆ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਝੋਟੀਆਂ ਹੀ ਆਉਣੀਆਂ ਬਹੁਤ ਚੰਗੀ ਤੋਂ ਚੰਗੀ।
ਲਓ ਦੋਸਤੋ, ਪਸ਼ੂ ਵੈਸੇ ਪੂਰਾ ਸਟੈਂਡਰਡ ਦਾ ਪਸ਼ੂ ਲੈਂਦਾ ਵੀਰ, ਠੀਕ ਹੈ ਜੀ। ਵੈਸੇ ਵੀਡੀਓ ਪਹਿਲੀ ਆ ਤੇ ਲੰਬੇ ਸਮੇਂ ਤੋਂ ਪਸ਼ੂ ਲਿਆ ਕੇ ਸੇਲ ਕਰਦੇ ਆ।
ਹਾਂਜੀ ਹਾਂਜੀ।
ਵੈਸੇ ਇਰਾਦਾ ਸੀ ਇਹਨਾਂ ਦਾ ਵੀ ਚਲੋ ਇੱਕ ਵਾਰੀ ਵੀਡੀਓ ਸਾਰੇ ਭੈਣ ਭਰਾਵਾਂ ਸੱਜਣਾਂ ਨੂੰ ਦਿਖਾਈਏ ਪਸ਼ੂ ਦੂਰ ਨੇੜੇ ਵਾਲਿਆਂ ਨੂੰ, ਤਾਂ ਜੋ ਸੰਪਰਕ ਜੁੜ ਜੇ ਕਿਸੇ ਵੀਰ ਦਾ, ਜਿਹੜਾ ਕੋਈ ਅੱਗੇ ਵੀਰ ਕਾਰੀ ਵਿਹਾਰੀ ਆ, ਕੋਈ ਵਪਾਰੀ ਵੀਰ ਆ, ਚਾਹੇ ਕੋਈ ਘਰੇਲੂ ਵੀਰ ਨੇ ਖਰੀਦਣੀ ਹੈ ਤੇ ਜ਼ਰੂਰ ਇੱਕ ਵਾਰੀ ਸੰਪਰਕ ਦੇ ਵਿੱਚ ਇਹ ਪਸ਼ੂ ਆ ਜਾਣ, ਠੀਕ ਆ। ਸੋ ਸੋਹਣੇ ਕੱਦ ਕਾਠ ਦੇ ਵਿੱਚ ਚੌੜਾ ਪਿੱਠ ਪੂੜਾ ਝੋਟੀ ਦਾ ਤੇ ਬਾਕੀ ਹੈ ਧੀਰੀ ਹੈ, ਬਿਲਕੁਲ ਠੰਡੀ ਧੀਰੀ ਆ, ਸੀਲ ਸਲਾਗਾ। ਹਾਂਜੀ, ਤੋਰ ਲਈਏ ਜੀ। ਸੋ ਲਾਉਣਾ ਲੂਣਾ ਕਾਫੀ ਸਟਾਰਟ ਕੀਤਾ ਦੋਸਤੋ, ਤੁਸੀਂ ਵੇਖ ਸਕਦੇ ਜੇ ਵੀ ਢਿੱਲ ਬਹੁਤ ਜ਼ਿਆਦੀ ਆ। ਹਜੇ ਜੇਕਰ ਆਪਾਂ ਕਾਊਂਟ ਕਰੀਏ ਤੇ ਅੱਧੀ ਵੀ ਨਹੀਂ ਬਣੇਗੀ। 10 ਕੁ ਦਿਨ ਤਾਂ ਕਹੇ ਆ ਵੀ ਅੱਧੀ ਨਹੀਂ ਬਣੇਗੀ ਹਜੇ, ਕੋਈ 30 25 40 30 35% ਲਾਏ ਪਈ ਆ। ਬਾਕੀ ਵੱਟ ਵੁੱਟ ਤੁਸੀਂ ਵੇਖੋ, ਬਹੁਤ ਹਵਾਨੇ ਲੇਵੇ ਦੇ ਵਿੱਚ ਦਿਖਾਈ ਦੇ ਰਿਹਾ, ਵੱਟ ਵੁੱਟ ਬਹੁਤ ਜ਼ਿਆਦੇ ਆ। ਸੋ ਬਖਾਲਾ ਸੋਹਣਾ ਤਿਆਰ ਕਰੂਗੀ, 10 ਦਿਨਾਂ ਦੇ ਵਿੱਚ ਕਰਮਾਂ ਵਾਲੀ ਪੂਰੀ ਫਸ ਜੂਗੀ ਥੱਲਿਓਂ।
ਉਹ ਵੀਰੇ ਠੰਡੀ ਧੀਰੀ ਕੱਟੀ।
ਹਾਂ, ਲੈ ਵੀ ਅਮਰਤ, ਇਹਦੀ ਡਿਮਾਂਡ ਵੀਰਾਂ ਨੇ ਕੀ ਰੱਖੀ ਆ, ਕਿੰਨਾ ਕੁ ਮੁੱਲ ਕਿਹਾ ਸੀ ਵੀ ਕਿੱਥੋਂ ਤੱਕ?
ਹਾਂ ਵੀਰੇ, ਮੁੱਲ ਦੇ ਕਰਨ ਨੂੰ ਭਲਾ ਇੱਕ 35 ਕਰ ਲਈਏ, 30 ਕਰ ਲਈਏ, ਇੱਕ 25 ਦੇ ਦਾਂਗੇ, ਉਹਦੇ ਚੋਂ ਮਾਨਤਾਨ ਕਰ ਦਾਂਗੇ।
ਅੱਛਾ ਜੀ,
ਕੱਟੀ ਹਾਂ, ਕੱਟੀ ਬਹੁਤ ਜ਼ਿਆਦਾ ਚੰਗੀ ਆ, ਦੁੱਧ ਕਰ ਜਾਣਾ, ਨਾਲੇ ਨਸਲ ਬਰੀਡ ਚ ਪੂਰੀ ਆ।
ਇੱਕ ਪੰਜੀ ਚ। ਹਾਂ ਹਾਂ, ਲਓ ਜੀ, ਇੱਕ ਪੰਜੀ ਦੀ।
ਹਾਂ
ਬਾਕੀ ਵਿੱਚੋਂ ਛੋਟ ਛੱਪਾ ਵੀਰ ਨੂੰ ਕਵਾਂਗੇ ਵੀ ਖੁੱਲਾ ਡੁੱਲਾ ਕਰੀਏ।
ਹਾਂ ਹਾਂਜੀ ਹਾਂਜੀ ਵੀਰੇ, ਹੋਊਗਾ ਤੇ।
ਵੀਡੀਓ ਪਹਿਲੀ ਆ ਵੀ ਤਾਂ ਜੋ ਭੈਣ ਭਰਾ ਸੱਜਣ ਆਪਣੇ ਸੰਪਰਕ ਇਹਨਾਂ ਨਾਲ ਜੋੜਨ।
ਹਾਂ ਹਾਂ, ਬਸ ਬਸ ਵੀਰ ਜੀ,
ਪਸ਼ੂ ਆਉਂਦੇ ਰਹਿੰਦੇ ਆ ਦੋਸਤੋ ਤੇ ਬਾਕੀ 1.25 ਲੱਖ।
ਆਉਂਦੀਆਂ ਵੀ ਝੋਟੀਆਂ ਵਾ, ਇਹ ਨਹੀਂ ਮਈਆਂ ਦੂਜਨ ਪਹਿਲਣ ਦੂਜਨ ਝੋਟੀ ਲਾਉਣੀ ਇਹਨਾਂ।
ਬਿਲਕੁਲ ਬਿਲਕੁਲ। ਵੈਸੇ ਪਸ਼ੂ ਤਿੰਨ ਦਿਖਾਉਣੇ ਸੀ ਤੁਹਾਨੂੰ, ਫਿਲਹਾਲ ਜਿਹੜੇ ਇਸ ਕਿੱਲੇ ਦੇ ਉੱਪਰ ਅੱਜ ਮੌਜੂਦ ਆ ਉਹ 2 ਝੋਟੀਆਂ।
ਹਾਂਜੀ ਹਾਂਜੀ ਹਾਂਜੀ। ਇੱਕ ਲਿਆਂਦੀ ਨਹੀਂ ਗਈ ਵੀਰ ਜੀ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਗੱਡੀ ਦੇ ਕਾਰਨ ਉਹ ਵੀਰ ਨੂੰ ਕੰਮ ਪੈ ਗਿਆ ਨਾਲੇ ਥੋੜੀ ਜਿਹੀ।
ਕੋਈ ਗੱਲ ਨਹੀਂ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇੱਕ ਸੈਕਿੰਡ ਨੰਬਰ ਤੇ ਇੱਕ ਝੋਟੀ ਤੁਹਾਨੂੰ ਹੋਰ ਦਿਖਾਉਣੇ ਆ। ਸੋ ਬਹੁਤ ਸੋਹਣੀ ਝੋਟੀ ਆ, ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ ਤੇ ਮੋਹਰਾ ਬਰੀਡ ਦੇ ਵਿੱਚ ਆ ਜਾਂਦੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਛਾਈ ਛੂਈ ਪੂਰੀ ਆ, ਬਿਲਕੁਲ ਬਲੈਕ ਹੀ ਸਮਝੋ, ਠੀਕ ਆ।
ਹਾਂਜੀ
ਤੇ ਕੁਝ ਕੁ ਜਿਹੜੀ ਪੂਛ ਮਗਰੋਂ ਕੋਈ 4-5 ਇੰਚ ਵਾਈਟ ਆ ਤੇ ਚੌੜਾ ਪਿੱਠ ਪੁੜਾ।
ਹਾਂਜੀ
ਇਹ ਅਮਰਤ ਸੂਈ ਸਵਾਈ ਆ,
ਵੀਰੇ, ਇਹਨੂੰ ਅੱਜ ਤੀਜਾ ਦਿਨ ਆ, ਬੌਲੀ 8 ਕਿਲੋ ਆ ਇਹਦੇ ਥੱਲੇ, 8-9 ਕਿਲੋ, ਦੂਜਾ ਸੂਆ ਸੂਈ ਆ।
ਤੀਜਾ ਦਿਨ। ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ।
ਲਓ ਵੀ 3 ਕੁ ਦਿਨਾਂ ਦੀ ਸੂਈ ਆ, ਮਗਰ ਕੱਟੀ।
ਕੱਟੀ ਕੱਟੀ ਵੀਰੇ।
ਲਓ ਜੀ, ਕੱਟੀ ਵੇਖੋ ਮਗਰ, ਠੀਕ ਆ ਜੀ। ਕੱਟੀ ਵੀ ਬਿਲਕੁਲ ਮਗਰ ਪੂਛ ਹੀ ਕੋਈ 2-4 ਇੰਚ ਵਾਈਟ ਆ ਜਾਂ ਮੱਥੇ 'ਚ ਫੁੱਲ ਆ। ਤੇ ਬਾਕੀ ਆ ਤੁਸੀਂ ਵੇਖੋ ਪੂਰੀ ਠੀਕ ਆ ਜੀ, ਬਣਤਰ ਬੁਣਤਰ ਕੱਟੀ ਦੀ। 3 ਕੁ ਦਿਨਾਂ ਦਾ ਸੂਆ, 3 ਕੁ ਦਿਨਾਂ ਦੀ ਸੂਈ ਆ।
ਤੀਜਾ ਦਿਨ ਅੱਜ।
8 ਕਿਲੋ ਬੌਲਾ।
8 ਕਿਲੋ ਬੌਲੀ ਕੱਢੀ।
ਠੀਕ ਆ ਜੀ, ਸੂਆ ਦੂਜਾ ਜੀ।
ਹਾਂਜੀ ਹਾਂਜੀ, ਦੂਜਾ ਵੀਰੇ, ਪਿਓਰ ਦੂਜਾ।
ਠੀਕ ਆ, ਚੋਣ ਚਾਣ ਕਿੱਦਾਂ ਫਿਰ?
ਚੋਣ ਚੂਣ ਵੀਰੇ ਪੋਲੀ, ਥਣ ਬਹੁਤ ਸੋਹਣਾ ਲੱਗਾ ਕੱਟੀ ਨੂੰ ਵੇਖੋ।
ਲਓ ਜੀ, ਸੋ ਦੋਸਤੋ ਝੋਟੀ ਤੇ ਲੈ ਆਉਣੇ ਆ ਤੁਹਾਨੂੰ, ਬਿਲਕੁਲ ਤੁਸੀਂ ਵੇਖੋ ਚੌੜਾ ਪਿੱਠ ਪੁੜਾ। ਸੋ ਰਾਜੀ ਫੁੱਲ ਬੜਾ ਬੋਲਾ, ਬਾਕੀ ਸੂਸਵਾ ਦੇ ਵਿੱਚ ਪਸ਼ੂ ਆ ਜਾਂਦਾ, ਪਰ ਫਿਰ ਵੀ ਤੁਸੀਂ ਵੇਖੋ ਪੂਰੀ ਰਾਜੀ ਆ, ਫੁੱਲ ਵਜਨ ਵਾਲੀ ਆ, ਥਣ ਦੇ ਵਿੱਚ ਬੜੀ ਸਾਫ ਸੁਥਰੀ ਆ। ਤੇ ਚਵਾਈ ਸੁਬਾ ਕਰ ਲਈ ਫਿਰ?
ਹਾਂਜੀ ਵੀਰੇ, ਚਵਾਈ ਹੋਈ।
ਠੀਕ ਹੈ ਜੀ,
7 ਵਜੇ ਮਾਰਨਿੰਗ ਚਵਾਈ ਕਰਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹਨਾਂ ਦਾ।
ਲਓ ਦੋਸਤੋ ਸਵੇਰ 7 ਵਜੇ ਚਵਾਈ ਜਿਹੜੀ ਹੋ ਚੁੱਕੀ ਆ ਇਸ ਝੋਟੀ ਦੀ।
ਹਾਂਜੀ
ਬਾਕੀ ਥਣ ਦੇ ਵਿੱਚ ਦੀ ਪੂਰੀ ਸਾਫ ਸੁਥਰੀ ਆ, ਇੱਕ ਸਾਰ ਲੇਵਾ ਵਿਖਾ ਰਹੀ ਆ। ਬਿਲਕੁਲ ਤੁਸੀਂ ਮੰਨ ਸਕਦੇ ਜੀ ਵੀ ਹਜੇ 2 2.5 3 ਘੰਟੇ ਦਾ ਸਮਾਂ ਹੋਇਆ ਜੇ ਚੋਈ ਨੂੰ। ਵਿਖਾਲਾ ਵਖੂਲਾ ਪੂਰਾ ਨੁਚੜਿਆ ਤੇ ਬਿਲਕੁਲ ਪੱਧਰ ਵਿਖਾਲਾ ਬੈਕ ਸਾਈਡ ਤੋਂ। ਇੱਕ ਵਾਰੀ ਖੋਲ ਕੇ ਤੁਹਾਨੂੰ ਲੰਬੀ ਆਪਾਂ ਤੋੜ ਕੇ ਦਿਖਾ ਦਿੰਨੇ ਆ। ਰਾਜੀ ਫੁੱਲ ਬੜਾ ਫੁੱਲ ਆ, ਵਜਨ ਵੱਡਾ, ਵਜਨ ਪੂਰਾ ਤੇ ਕੱਦ ਵੱਡਾ ਇਹਦਾ।
ਹਾਂਜੀ ਹਾਂਜੀ।
ਸੋ ਦੂਰੋਂ ਨੇੜਿਓਂ ਕੋਈ ਵੀਰ ਆ ਰਿਹਾ ਤੇ ਜ਼ਰੂਰ ਇੱਕ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਪਹਿਲਾਂ ਨੇ ਵੀਰੇ ਇਹਨੇ 12-13 ਕਿਲੋ ਦੁੱਧ ਕੱਢਿਆ, ਐਰਕੀ 15 ਕਿਲੋ ਉਮੀਦ ਆ, ਸੰਭੀ ਚੰਬੀ ਆ ਪੂਰੀ ਆ।
ਹਾਂ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ ਬੌਲੇ ਨੂੰ ਬੌਲੇ ਦੀ ਥਾਂ ਆਪਾਂ ਕਾਊਂਟ ਕਰ ਲਿਆ ਕਰੀਏ, ਕਿਉਂਕਿ ਦਿਨਾਂ ਦੇ ਵਿੱਚ ਹਜੇ 3 ਕਿਤੇ ਨਹੀਂ ਹੋਏ ਆ ਤੇ ਦੁੱਧ ਤਕਰੀਬਨ 14-15 ਲੀਟਰ ਵੀਰਾਂ ਦਾ ਵਿੱਚ ਚਵਾਉਣਾ ਚਾਹੀਦਾ ਇਹਨੂੰ।
ਹਾਂਜੀ ਵੀਰੇ, ਹਫਤੇ ਦੇ ਵਿੱਚ ਵਿੱਚ ਝੋਟੀ ਦੁੱਧ ਤੋਰ ਜਾਣਾ, ਜਿੰਨੀ ਜਾਮੀ ਪਲੀ, ਪੂਰੀ ਵੱਡੀ ਝੋਟੀ ਆ, ਛੋਟੀ ਨਹੀਂ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਹਾਂਜੀ ਮੋੜ ਲਈਏ ਜੀ। ਲਓ ਜੀ ਠੀਕ ਆ। ਸੋ ਢਾਂਚਾ ਢੂੰਚਾ ਬਹੁਤ ਵਧੀਆ ਦੋਸਤੋ ਝੋਟੀ ਦਾ, ਪੂਰੇ ਖੁੱਲੇ ਪਿੰਡੇ ਦੀ, ਠੀਕ ਆ ਜੀ, ਚੌੜੇ ਪਿੱਠ ਪੁੜੇ ਦੀ ਤੇ ਵੱਡੇ ਪੱਲੇ ਦੀ ਆ। ਦੁੱਧ ਸੋਹਣਾ ਚਵਾ ਦੂਗੀ, ਬੌਲੇ ਤੇ ਚੱਲ ਰਹੀ ਆ ਤੇ ਬੌਲੇ ਤੇ ਕੋਈ ਵੀਰ ਆਪਣੀ 2 ਟਾਈਮ ਚੋ ਕੇ ਆਪਣੀ ਤਸੱਲੀ ਕਰ ਸਕਦਾ, ਕੋਈ ਭੂਰ ਨਹੀਂ, ਕੋਈ ਛਟਾ ਨਹੀਂ।
ਥਣ ਥੁਣ ਬਹੁਤ ਸੋਹਣਾ ਲੱਗਾ ਵੀਰ ਜੀ, ਹੱਥ ਦੀ ਚਵਾਈ ਵਾਲਾ ਪੂਰਾ ਵਧੀਆ ਰੁਕ ਰੁਕ ਦਾ ਥਣ, ਵਿਰਲਾਂ ਉਰਲਾਂ ਬਹੁਤ ਜ਼ਿਆਦੀਆਂ ਝੋਟੀ ਨੂੰ।
ਹੂੰ ਹੂੰ ਲੈ ਵੀ ਅਮਰਤ, ਇਹ ਝੋਟੀ ਇਹ ਕਿੰਨੇ ਦੀ ਦੇ ਦਈਏ ਫਿਰ?
ਵੀਰੇ ਇਹਦਾ ਝੋਟੀ ਦਾ ਵੀ ਇੱਕ 35 ਕਰ ਲਈਏ, ਇੱਕ 30 ਕਰ ਲਈਏ, ਇੱਕ 28 ਦੀ ਦੇਣੀ ਆ ਆਪਾਂ।
1.28 ਦੀ।
ਉਹਦੇ ਵਿੱਚ ਥੋੜਾ ਬਹੁਤਾ ਛੋਟ ਛੱਪਾ ਕਰਦਾ।
ਠੀਕ ਹੈ ਜੀ।
ਕੱਟੀ ਬਹੁਤ ਜ਼ਿਆਦੀ ਚੰਗੀ ਆ, ਦੁੱਧ 14-15 ਕਿਲੋ ਭਰੂਗੀ ਨਾਰਮਲ, ਗਾੜੀ ਦੁੱਧ ਸੇਵਾ ਦਾ ਵੀਰੇ, ਹੁਣ ਤੇ ਬੋਲੇ ਤੇ ਚੱਲਣ ਦੀ ਆ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਬਾਕੀ ਸ਼ਕੀਨੀ ਸ਼ਕੂਨੀ ਪੂਰੀ ਆ, ਠੀਕ ਹੈ ਜੀ, ਬਲੈਕ ਮੱਥਾ ਤੇ
11 ਕੁ ਵਜੇ ਦਾ ਟਾਈਮ ਹਜੇ, ਤੁਹਾਨੂੰ ਪਤਾ ਚਵਾਈ ਬਣਦੀ ਬੁਣਦੀ ਸ਼ਾਮਾਂ ਨੂੰ ਪੂਰੀ ਵਧੀਆ ਵਾ।
ਠੀਕ ਹੈ ਜੀ।
ਹਾਂਜੀ
ਸੋ ਬਾਕੀ ਡਿਮਾਂਡ ਵੀ ਤੁਹਾਨੂੰ ਦੱਸਤੀ ਆ, ਲੈ ਦੇ ਵੀ ਦੱਸਤਾ।
ਤੇ ਬਣਦੀ ਥਣਦੀ ਹੈ ਜਦੋਂ ਦੋਸਤੋ, ਉਦੋਂ ਕੋਈ ਵੀਰ ਆਪਣੀ ਆ ਕੇ ਵਿਖਾਲਾ ਵੇਖ ਸਕਦਾ, ਹੱਥੀਂ ਚੋ ਕੇ ਤਸੱਲੀ ਕਰ ਸਕਦਾ, ਕਿਉਂਕਿ ਸੂਈ ਸਵਾਈ ਆ ਤੇ ਜਿੱਦਾਂ ਮਰਜ਼ੀ ਭਰਾ ਕੇ ਚੈੱਕ ਕਰੋ, ਕੋਈ 14 15 ਸਿਰੀ ਆ।
ਹਾਂਜੀ ਹਾਂਜੀ।
ਵੀਰ ਹੁਣਾਂ ਦੇ ਦੱਸਣ ਮੁਤਾਬਕ ਹੁਣ 8 ਕਿਲੋ ਬੌਲਾ।
ਵੀਰੇ ਐਡੀ ਝੋਟੀ 15 ਕਿਲੋ ਦੁੱਧ ਨਾ ਦਿੱਤਾ ਦੇਣਾ ਕਿਨੇ, ਵੇਖੋ ਕੱਦ ਕੁੱਦ ਕਿੱਡਾ ਸੋਹਣਾ ਲੱਗਾ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਵੀ ਐਨੀਮਲ ਵੈਸੇ ਦੋ ਤੁਹਾਨੂੰ ਦਿਖਾਉਣੇ ਆ ਦੋਸਤੋ, ਦੋਵੇਂ ਬਹੁਤ ਖੂਬਸੂਰਤ ਝੋਟੀਆਂ ਨੇ। ਇੱਕ ਨੇ ਦੂਜਾ ਸੂਣਾ ਤੇ ਇੱਕ ਦੂਜੇ ਸੂਈ ਆ, ਠੀਕ ਆ। ਇਹ ਦੋ ਹੀ ਨਗ ਨੇ ਅੱਜ ਵੀਰ ਹੁਣਾਂ ਦੇ ਕੋਲ। ਤੇ ਫਿਲਹਾਲ ਜਿਹੜੀਆਂ ਦੋਸਤੋ ਪਸ਼ੂ ਜਿਹੜੀਆਂ ਮੱਝਾਂ ਤੁਹਾਨੂੰ ਝੋਟੀਆਂ ਦਿਖਾਉਂਦੇ ਰਵਾਂਗੇ ਆਪਾਂ। ਇਸ ਕਿੱਲੇ ਦੇ ਉੱਪਰ ਚੰਗੇ ਚੰਗੇ ਪਸ਼ੂ ਆਉਂਦੇ ਰਹਿੰਦੇ ਆ ਤੇ ਸਾਫ਼ ਸੁਥਰੇ ਪਸ਼ੂ ਆਉਂਦੇ ਆ, ਠੀਕ ਆ ਜੀ।
ਹਾਂਜੀ।
ਕਿਤੇ ਨਾ ਕਿਤੇ ਕੋਈ ਚੰਗਾ ਪਸ਼ੂ ਖਰੀਦਣਾ ਹੋਵੇ ਤੇ ਵੀਰਾਂ ਨੂੰ ਮਹਿੰਗਾ ਜ਼ਰੂਰ ਲੱਗਦਾ ਕਿ ਥੋੜਾ ਬਹੁਤਾ ਮਹਿੰਗਾ ਪਸ਼ੂ, ਠੀਕ ਆ ਜੀ। ਉਹੋ ਜਿਹੀ ਕੁਆਲਿਟੀ ਮਿਲ ਜਾਂਦੀ ਆ ਤੁਹਾਨੂੰ, ਚੰਗਾ ਪਸ਼ੂ ਖਰੀਦਦੇ ਆ, ਚੰਗਾ ਪੈਸਾ ਲਾਉਣੇ ਆ ਤੇ ਚੰਗੀ ਕੁਆਲਿਟੀ ਮਿਲ ਜਾਂਦੀ ਆ। ਕੱਦ ਪੂਰੇ ਵੱਡੇ ਆ ਝੋਟੀਆਂ ਦੇ ਦੋਵਾਂ ਤੇ, ਬਿਲਕੁਲ ਤੁਸੀਂ ਇੱਕ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ ਤੇ ਤੁਹਾਨੂੰ ਨਜ਼ਰ ਆ ਹੀ ਜਾਣਗੀਆਂ, ਇੱਕੋ ਜਿਹੇ ਕੱਦ ਕਾਠ ਆ ਝੋਟੀਆਂ ਦੇ। ਲੈ ਵੀ ਅਮਰਤ, ਇਹ ਅੱਜ ਆਪਣੇ ਕੋਲ ਦੋ ਐਨੀਮਲ ਸੀ ਵੀਰ ਉਹਨਾਂ ਦੇ ਕੋਲ।
ਵੀਰੇ ਅੱਜ ਆਪਣੇ ਦੋ ਝੋਟੀਆਂ ਵੀਰ ਤੋਂ ਸੇਲ ਸੀ।
ਠੀਕ ਹੈ ਜੀ।
ਇਹਦਾ ਨੰਬਰ ਆ 98881
98881
42125।
42125।
ਹਾਂਜੀ ਹਾਂਜੀ।
ਲਓ ਜੀ, ਇਹ ਨੰਬਰ ਆ ਦੋਸਤੋ। ਤੇ ਨਾਮ ਕੀ ਹੈ ਵੀਰ ਉਹਨਾਂ ਦਾ?
ਵੀਰ ਦਾ ਨਾਂ ਜੀਤ ਆ ਵੀਰੇ।
ਜੀਤ।
ਹਾਂਜੀ ਹਾਂਜੀ
ਲਓ ਜੀ, ਜੀਤ ਵੀਰ ਦਾ ਨਾਮ ਆ ਦੋਸਤੋ, ਠੀਕ ਆ ਜੀ। ਤੇ ਬਾਕੀ ਘੜਕੇ ਦੇ ਵਿੱਚ ਵੀਰ ਹੋਣਾਂ ਦੀ ਸ਼ੌਪ ਆ, ਇਸ ਕਰਕੇ ਥੋੜਾ ਜਿਹਾ ਉਧਰ ਬਿਜੀ ਰਹਿੰਦੇ ਆ। ਫਿਲਹਾਲ ਅਮਰਤ ਹੋਣਾਂ ਨੇ ਇਨਫੋਰਮੇਸ਼ਨ ਦੇ ਦਿੱਤੀ ਆ ਤੇ ਫਿਲਹਾਲ ਆਓ ਆਪਣਾ ਘਰ ਆਣ ਕੇ ਤੁਸੀਂ ਵਿਜ਼ਿਟ ਕਰਕੇ ਤਸੱਲੀ ਕਰ ਸਕਦੇ ਜੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹੋਰ ਅਮਰਤ ਕੋਈ ਗੱਲਬਾਤ ਬਈ?
ਬਸ ਵੀਰ ਜੀ, ਜਿਹੜਾ ਆਨਲਾਈਨ ਸੌਦਾ ਕਰੂਗਾ ਉਹਦੀ ਫੁੱਲ ਗਾਰੰਟੀ ਹੋਊਗੀ, ਆਪਾਂ ਵੀ ਦਵਾਂਗੇ ਇਸ ਮਈਆਂ ਦੀ।
ਹਾਂ,
ਜਿਹੜਾ ਇੱਥੇ ਆ ਕੇ ਚੋ ਗਿਆ ਉਹਦੀ ਕੋਈ ਗਾਰੰਟੀ ਨਹੀਂ।
ਆਪਾਂ ਤਾਂ ਉਹਨੇ ਆਪਣੀ ਤਸੱਲੀ ਕਰ ਲੈਣੀ ਹੈ।
ਬਸ ਬਸ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਭਰਾਵੋ, ਅੱਜ ਫਿਲਹਾਲ ਇਸ ਕਵਰੇਜ ਵਿੱਚ ਇਹ ਦੋ ਝੋਟੀਆਂ ਦਿਖਾਉਣੀਆਂ ਸੀ ਤੁਹਾਨੂੰ, ਬਾਕੀ ਪੂਰੀਆਂ ਪਸੰਦੀਦਾਰ ਝੋਟੀਆਂ ਨੇ। ਮੈਂ ਪਹਿਲਾਂ ਜ਼ਿਕਰ ਕਰਤਾ ਪਸ਼ੂ ਬਹੁਤੇ ਵੀਰਾਂ ਦਾ ਵੀ ਪੈਸਾ ਵੀ ਲਾਉਣਾ ਤੇ ਪਸ਼ੂ ਖੁਰਲੀ ਤੇ ਖੜਾ ਵੀ ਬੜਾ ਵਧੀਆ ਲੱਗੇ, ਸ਼ੌਕੀਨ ਲੱਗੇ, ਚੰਗਾ ਲੱਗੇ, ਤੇ ਉਸ ਅਕੋਰਡਿੰਗ ਤੁਸੀਂ ਜਿਹੜਾ ਸੌਦਾ ਕਰ ਲਓਗੇ। ਬਾਕੀ ਦੁੱਧ ਵੀ ਚੰਗਾ ਕਰਮ ਵਾਲੀਆਂ ਸੋਹਣਾ ਚਵਾ ਦੇਣਗੀਆਂ।
ਹਾਂਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।